ਕੱਲ 9 ਵਜੇ ਦੀ ਗੱਲ ਹੈ ਰਾਤ ਦੀ ਬੱਚੇ ਸੈਰ ਕਰਕੇ ਅੰਦਰ ਆਏ ਸੀ ਮੈਂ ਰੋਟੀ ਖਾਣ ਲੱਗਾ ਸੀ ਬਾਹਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਦੋ ਉਹਨਾਂ ਨੇ ਬੋਤਲ ਬੰਦ ਸੁੱਟੇ ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ ਰਾਤ ਹੋਣ ਕਰਕੇ ਮੂੰਹ ਢੱਕੇ ਸੀ ਉਹਨਾਂ ਨੇ ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ ਫੇਰ ਵੀ ਪੁਲਿਸ ਆਈ ਆ ਫੋਰੈਂਸਿਕ ਲੈਬ ਵਾਲੇ ਆਏ ਤੇ ਸਾਡੀ ਤੇ ਇਹੀ ਆ ਹੁਣ ਮੰਗਾ ਤੇ ਪੁਲਿਸ ਜਿਹੜਾ ਹੈ ਉਹ ਬੰਦੇ ਨੂੰ ਲੱਭੇ ਸਾਡੇ ਘਰ ਵਿਆਹ ਵੀ ਆ ਫੰਕਸ਼ਨਾਂ ਚੋਰੀ ਕਰ ਚੰਗ ਕਰਦੇ ਮੈਂ ਬੀਐਸਐਫ ਦਾ ਰਟਾਇਰਡ ਸਬ ਇੰਸਪੈਕਟਰ ਤੇ ਵਿਆਹ ਵੀ ਆ ਸਾਡੇ ਘਰ ਜਿਸ ਕਰਕੇ ਪੁਲਿਸ ਨੂੰ ਰਿਕਵੈਸਟ ਹੈ ਵੀ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ ਗਾਂ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ ਇਹ ਸਾਡੇ ਕੋਲ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਐਚਐਚਓ ਸਾਹਿਬ ਕਿੰਨੇ ਸਮੇਂ ਤੋਂ ਇਸ ਪਿੰਡ ਜੇ ਰਹ ਰਹੇ ਹੋ ਨਹੀਂ ਤਾਂ ਇਹ ਸਦੀਕਾ ਤੋਂ ਇੱਥੇ ਹੀ ਹੈ ਕਿਸੇ ਦਾ ਕੋਈ ਰੰਜਿਸ਼ ਨਹੀਂ ਨਹੀਂ ਭਾਜੀ ਨਹੀਂ ਨੋ ਨੋ ਕਿਹਦੇ ਤਰ੍ਹਾਂ ਦੀ ਕਿਸੇ ਕਿਹਦੇ ਘਰ ਨਹੀਂ ਜਾਂਦਾ ਮੈਂ ਰੋੜ ਤੇ ਸਸਰੀ ਗੱਲ ਸਾਰਿਆਂ ਦੀ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਬੱਚਿਆਂ ਦੀ ਕੋਈ ਲੈਂਡ ਦੇ ਨਹੀਂ ਬੱਚੇ ਤਾਂ ਬਾਹਰ ਰਹਿੰਦੇ ਸਾਡੇ ਪੰਜ ਬੱਚੇ ਸਾਡੇ ਚਾਰ ਬਾਹਰ ਆ ਉਹ ਵੀ ਆਏ ਆ ਤੇ ਸਾਡੀ ਤੇ ਐਸਐਸਪੀ ਸਾਹਿਬ ਐਸਐਚਓ ਸਾਹਿਬ ਨੂੰ ਇਹ ਰਿਕਵੈਸਟ ਆ ਵੀ ਬੰਦੇ ਨੂੰ ਫੜਿਆ ਜਾ ਵੀ ਛੇਤੀ ਛੇਤੀ ਗਾਂ ਤੋਂ ਫੇਰ ਤਾਂ ਇਹੋ ਜਿਹਾ ਕੰਮ ਕਰਨ ਨੂੰ ਹਾਂਜੀ ਇਹ ਨਾ ਕੰਟਰੋਲ ਵਾਲੀ ਬੋਟਲ ਆ ਮੇਬੀ ਕੰਟਰੋਲ ਹੈ ਜਾਂ ਦੂਜਾ ਹਗਾ ਤੇਲ ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ ਕੰਪਲੇਂਟ ਆ ਗਈ ਦੀ ਕੰਪਲੇਂਟ ਦੇ ਮੱਦੇਬਕ ਕਾਰਵਾਈ ਕਰਦਣੇ ਹੈਗੇ। ਮੈਮ ਸੀਸੀਟੀਵੀ ਵੀ ਸਾਹਮਣੇ ਹੈਗੀ ਉਹਦੇ ਵਿੱਚ ਕੀ ਕੁਝ ਸੀਸੀਟੀ ਨਾਲ ਦੇ ਘਰ ਤੋਂ ਥੋੜਾ ਜਿਹਾ ਸਾਹਮਣੇ ਹੈ ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ। ਅ ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ ਤੇ ਪਰ ਹਜੇ ਉਹ ਮਤਲਬ ਉਹਨਾਂ ਦੀ ਸ਼ਕਲ ਦਾ ਜਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਬਾਕੀ ਆਸ-ਪਾਸੇ ਦੇ ਹੋਰ ਕੈਮਰੇ ਚੈੱਕ ਕਰਾਂਗੇ ਤੇ ਫਿਰ ਪਤਾ ਲੱਗੂਗਾ। ਹਜੇ ਤੱਕ ਇਹ ਹੋਜੀ ਗੱਲ ਸਾਹਮਣੇ ਤੇ ਨਹੀਂ ਆਏਗੀ। ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਗੜਾ ਟਰਾਈ ਨਹੀਂ ਤੇ ਆਸੇ ਪਾਸੇ ਦੇ ਲੋਕਾਂ ਤੋਂ ਵੀ ਵਾਈਫਾਈ ਕੀਤਾ ਵਟ ਉਹ ਕਹਿ ਰਹੇ ਵੀ ਇਹਨਾਂ ਦੀ ਕਦੇ ਇਦਾਂ ਦੀ ਗੱਲ ਸੁਣੀ ਨਹੀਂ ਗਈ ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਇਹ ਕੱਲ 9 ਵਜੇ ਦੀ ਗੱਲ ਰਾਤ ਦੀ ਬੱਚੇ ਸੈਰ ਕਰਕੇ ਅੰਦਰ ਆਏ ਸੀ ਮੈਂ ਰੋਟੀ ਖਾਣ ਲੱਗਾ ਸੀ ਬਾਹਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਦੋ ਉਹਨਾਂ ਨੇ ਬੋਤਲ ਬੰਦ ਸੁੱਟੇ ਸੀ ਬੰਦੇ ਆ ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ ਰਾਤ ਹੋਣ ਕਰਕੇ ਮੂੰਹ ਢੱਕੇ ਹੀ ਉਹਨਾਂ ਨੇ ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ ਫਿਰ ਵੀ ਪੁਲਿਸ ਆਈ ਆ ਫੋਰੈਂਸਿਕ ਲੈਬ ਵਾਲੀ ਆਏ ਤੇ ਸਾਡੀ ਦੇ ਇਹ ਹੀ ਆ ਹੁਣ ਮੰਗਾ ਤੇ ਪੁਲਿਸ ਜਿਹੜਾ ਹੈ ਉਹ ਬੰਦੇ ਨੂੰ ਲੱਭੇ ਸਾਡੇ ਘਰ ਵਿਆਹ ਵੀ ਆ ਫੰਕਸ਼ਨ ਚੋਰੀ ਕੋ ਚੰਗ ਕਰਦੇ ਮੈਂ ਬੀਐਸਐਫ ਤੋਂ ਰਟਾਇਰਡ ਸਬ ਇੰਸਪੈਕਟਰ ਤੇ ਵਿਆਹ ਵੀ ਆ ਸਾਡੇ ਘਰ ਇਸ ਕਰਕੇ ਪੁਲਿਸ ਨੂੰ ਰਿਕਵੈਸਟ ਹੈ ਕਿ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ ਗਾਉਂ ਤੋਂ ਇਹੋ ਜਿਹਾ ਕੰਮ ਹੋਣਾ ਕਰਨ। ਇਹ ਸਾਡੇ ਕੋਲ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਐਚਐਸਓ ਸਾਹਿਬ ਕਿੰਨੇ ਸਮੇਂ ਤੋਂ ਇਸੇ ਪਿੰਡ 'ਚ ਰਹ ਰਹੇ ਹੋ। ਤਾਂ ਹੀ ਤੇ ਸਦੀਆਂ ਤੋਂ ਇੱਥੇ ਹੀ ਹੈ। ਕਿਸੇ ਨਾਲ ਕੋਈ ਰੰਜਿਸ਼ ਨਹੀਂ। ਨਹੀਂ ਭਾਜੀ ਨਹੀਂ। ਨੋ ਨੋ। ਪਰ ਕਿਹਦੇ ਨਾਲ ਦੀ ਕਿਸੇ ਕੇਦੇ ਘਰ ਨਹੀਂ ਜਾਂਦਾ ਮੈਂ। ਪਰ ਰੋੜ ਤੇ ਸਸਰੀ ਗੱਲ ਸਾਰਿਆਂ ਨੂੰ। ਸਾਡੀ ਕੋਈ ਦੁਸ਼ਮਣੀ ਨਹੀਂ ਹੈ। ਬੱਚਿਆਂ ਦੀ ਕੋਈ ਲੜਨ ਦੇ ਨਹੀਂ। ਬੱਚੇ ਤਾਂ ਬਾਹਰ ਰਹਿੰਦੇ ਸਾਡੇ। ਪੰਜ ਬੱਚੇ ਸਾਡੇ ਚਾਰ ਬਾਹਰ ਆ। ਉਹ ਵੀ ਆਏ ਆ। ਤੇ ਸਾਡੀ ਤੇ ਐਸਐਸਪੀ ਸਾਹਿਬ ਐਸਐਚਓ ਸਾਹਿਬ ਨੂੰ ਇਹ ਰਿਕਵੈਸਟ ਆ ਵੀ ਬੰਦੇ ਨੂੰ ਫੜਿਆ ਜਾ ਵੀ ਛੇਤੀ ਛੇਤੀ ਗਾਂ ਤੋਂ ਫੇਰ ਤਾਂ ਇਹੋ ਜਿਹਾ ਕੰਮ ਕਰਨੋ